ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ ਕੋਠੀ। ਅਲਗੋ ਕੋਠੀ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਬੀਰ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਪਸ਼ੂ ਚਾਹੇ ਦੋ ਨਗ ਹੋਣ, ਚਾਹੇ ਚਾਰ ਤਿੰਨ ਨਗ ਹੋਣ, ਬਿਲਕੁਲ ਮੱਝਾਂ ਹੋਣ, ਵਹਿੜਾਂ ਹੋਣ, ਸਾਫ ਸੁਥਰੇ ਪਸ਼ੂ ਆਉਂਦੇ ਆ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਦੋ ਗੱਭਣ ਜਿਹੜੀਆਂ ਦੋਸਤੋ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾ ਦਾਂਗੇ, ਠੀਕ ਆ। ਇੱਕ ਮੱਝ ਹੋਵੇਗੀ ਤੇ ਇੱਕ ਬਿਲਕੁਲ ਝੋਟੀ ਆ, ਦੂਜਾ ਸੂਆ ਸੂਣੀ ਆ। ਪੂਰੀ ਡਿਟੇਲ ਵੀਰ ਸੁਖਬੀਰ ਦੇ ਨਾਲ ਗੱਲਬਾਤ ਕਰ ਲਾਂਗੇ। ਭਿੱਖੀਵਿੰਡ ਤੋਂ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਅਲਗੋ ਕੋਠੀ ਹੈਗਾ, ਨਵਾਂ ਪਿੰਡ ਬਿਲਕੁਲ ਲਾਗੇ ਆ। ਫਤਿਹਪੁਰ, ਜਗਤਪੁਰਾ ਤੇ ਮਹਮੂਦਪੁਰਾ, ਡਿੱਬੀਪੁਰਾ, ਅਮਰਕੋਟ, ਇਹ ਜਿਹੜੇ ਦੋਸਤੋ ਪਿੰਡ ਆ ਥੋੜੀ ਥੋੜੀ ਦੂਰੀ ਤੇ ਹੈਗੇ ਆ। ਆਓ ਕਰਦੇ ਆ ਗੱਲਬਾਤ ਵੀਰ ਸੁਖਬੀਰ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ। ਇੱਕ ਨੀਲੀ ਦੀ ਜਿਹੜੀ ਦੋਸਤੋ ਝੋਟੀ ਹੋਵੇਗੀ ਤੁਹਾਨੂੰ ਪਸੰਦ ਆਊਗੀ, ਚੰਗੀ ਲੱਗੂਗੀ। ਸੋ ਆਪਦੀ ਘਰ ਵਿਜ਼ਿਟ ਕਰਕੇ ਆ ਤਸੱਲੀ ਆ ਨਰਕ ਪਰਖ ਜ਼ਰੂਰ ਕਰ ਲਿਓ ਤਿੱਪ ਕੇ, ਠੀਕ ਆ। ਆਜੋ ਚੱਲਦੇ ਆ ਜੀ। ਸੁਖਬੀਰ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਠੀਕ ਠਾਕ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ। ਅੱਛਾ ਸੁਖਬੀਰ ਭਾ, ਅੱਜ ਪਸ਼ੂ ਦੋ ਵਿਕਾਊ ਆ?
ਹਾਂਜੀ, ਆਪਣੇ ਕੋਲ ਅੱਜ ਦੋ ਮਹੀਆਂ ਵਿਕਾਊ ਆ ਵੀਰ ਜੀ, ਦੋਵੇਂ ਗੱਭਣਾਂ ਵੀਰ ਜੀ।
ਹੂੰ, ਬਿਲਕੁਲ ਦੋਵੇਂ ਗੱਭਣ।
ਹਾਂਜੀ
ਕਿੰਨੇ ਕਿੰਨੇ ਦਿਨ ਲੈ ਜਾਣਗੀਆਂ ਹਜੇ?
ਵੀਰੇ, ਹਫਤਾ ਹਫਤਾ ਲੈ ਜਾਣਗੇ ਦੋਵੇਂ ਮਈਆਂ ਜੀ।
ਘੱਟੋ ਘੱਟ ਹਫਤਾ ਹਫਤਾ ਲੈ ਜਾਣਗੀਆਂ।
ਹਾਂਜੀ, ਕੋਈ ਦੋ ਦਿਨ ਘੱਟ ਵੀ ਖੜ ਸਕਦੀ, ਵੱਧ ਵੀ ਖੜ ਸਕਦੀ ਹੈ ਵੀਰ।
ਠੀਕ ਆ।
ਹਾਂਜੀ
ਤੇ ਪਹਿਲੇ ਨੰਬਰ ਤੇ ਆਪਾਂ ਇਸ ਨੀਲੀ ਤੋਂ ਸਟਾਰਟ ਕਰ ਲਈਏ।
ਹਾਂਜੀ,
ਤੇ ਆਹ ਦੋਸਤੋ ਤੁਹਾਨੂੰ ਜਿਹੜੀ ਆ ਆਪਾਂ ਝੋਟੀ ਦਿਖਾ ਦਿੰਦੇ ਆ ਨੀਲੀ ਦੀ, ਠੀਕ ਆ। ਤੇ ਜਵਾਬ ਜਿਹੜਾ ਅੱਖਾਂ ਦੇ ਵਿੱਚ ਵੀ ਹੈਗਾ ਪ੍ਰੋਪਰ, ਇੱਕ ਵਾਰੀ ਮਾਰਕਿੰਗ ਜਿਹੜੀ ਆਪਾਂ ਜ਼ਰੂਰ।
ਬੜੀ ਠੰਡੀ ਧੀਰੀ ਝੋਟੀ, ਬਸ ਕੈਮਰੇ ਤੋਂ ਡਰਦੀ ਹੈ ਜੀ।
ਹੂੰ ਬਿਲਕੁਲ। ਉਹ ਕਈ ਵਾਰ ਘਰੋਂ ਪਸ਼ੂ ਲਿਆ ਹੁੰਦਾ ਵੀ ਨਿਕਲਿਆ ਨਹੀਂ ਹੁੰਦਾ ਬਾਹਰ ਪਸ਼ੂ, ਤਾਂ ਕਰਕੇ ਪਸ਼ੂ ਥੋੜਾ ਜਿਹਾ ਕਰਦਾ ਹੀ ਆ।
ਹਾਂਜੀ, ਘਰੋਂ ਪਸ਼ੂ ਲਏ ਦੋਵੇਂ। ਹਾਂਜੀ,
ਤੇ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਪੂਰਾ ਬਾਡੀ ਸਟਰਕਚਰ ਵੇਖ ਲਓ। ਬਾਕੀ ਗੱਲਬਾਤ ਆਪਾਂ ਕਰ ਲਾਂਗੇ ਤਸੱਲੀ ਨਾਲ।
ਬਿੰਦੀਆਂ ਵਾਲਾ ਬਹਾਨਾ ਵੀਰ ਜੀ ਵਿਖਾਓ ਇੱਧਰ।
ਹਵਾਨਾ ਜਿਹੜਾ ਦੋਸਤੋ ਬਿਲਕੁਲ ਇੱਕ ਤੀਰ ਕਮਾਨ ਵਰਗਾ ਹੈ ਵੀ ਜਿੰਨਾ ਅੱਗੇ ਨੂੰ ਆ ਓਨਾ ਹੀ ਪਿੱਛੇ ਨੂੰ ਜਿਹੜਾ ਲੇਵਾ ਕੱਢ ਕੇ ਵੇਖੋ ਬਖਾਲਾ ਸ਼ੋਅ ਕਰਦੀ ਪਈ ਆ। ਅੱਜ ਹਫਤਾ ਵਾ ਖੰਡ ਬਾਕੀ ਹਜੇ ਸਮਾਂ। ਬਾਕੀ ਹਵਾਨੇ ਤੇ ਵੀ ਬਹੁਤੇ ਵੀਰ ਆਖਦੇ ਆ ਵੀ ਨਿਸ਼ਾਨ ਹੋਣਾ ਚਾਹੀਦਾ, ਹਵਾਨੇ ਤੇ ਵੀ ਆ। ਤੇ ਮਗਰਲੇ ਪੈਰ ਵੀ ਬਿਲਕੁਲ ਧੋਤੇ ਆ। ਤੇ ਥਣ ਜਿਹੜਾ ਤੁਸੀਂ ਦੋਸਤੋ ਵੇਖੋਗੇ ਵੀ ਫੁੱਟ ਫੁੱਟ ਦੀ ਦੂਰੀ ਤੇ ਆਹ ਵੇਖੋ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਤੇ ਬਿਲਕੁਲ ਐਨ ਮੁੱਠੀ ਵਾਲਾ, ਠੀਕ ਆ ਜੀ। ਬਾਕੀ ਤਿੱਪਣ ਇੱਕ ਨੰਬਰ ਆ। ਸੋ ਆਪਦੀ ਕੋਈ ਵੀ ਰਾਵੇ ਤਸੱਲੀ ਤੁਸੀਂ ਕਰ ਸਕਦੇ ਹੋ। ਬਾਕੀ ਬਾਈ ਆਪਾਂ ਪੁੱਛ ਲੈਨੇ ਸੁਖਬੀਰ ਤੋਂ ਵੀ ਕੀ ਡਿਟੇਲ ਆ ਇਸ ਝੋਟੀ ਦੀ। ਆ ਸੁਖਬੀਰ ਭਾਈ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਵੀਰ ਜੀ, ਘਰ ਵਾਲੇ ਤਾਂ ਦੂਜਾ ਕਹਿੰਦੇ, ਆਪਾਂ ਤੀਜਾ ਵੀ ਕਹਿ ਸਕਦੇ ਹਾਂ, ਤੇ ਆਪਾਂ ਤੀਜਾ ਹੀ ਕਹਿੰਦੇ ਹਾਂ।
ਠੀਕ ਹੈ।
ਘਰ ਵਾਲੇ ਤਾਂ ਦੂਜਾ ਮੰਨ ਕੇ ਉਹ ਕਹਿੰਦੇ ਸੀ ਦੂਜਾ ਸੂਆ ਹੀ ਆ।
ਹੂੰ
ਹਾਂਜੀ, ਇਹ ਵੀਰ ਜੀ ਪੰਦਰਾਂ ਕਿਲੋ ਦੁੱਧ ਚਵਾਊਗੀ ਝੋਟੀ, ਪੰਦਰਾਂ ਕਿਲੋ ਦੁੱਧ ਚਵਾਊਗੀ ਝੋਟੀ।
ਪੰਦਰਾਂ ਕਿਲੋ, ਠੀਕ ਹੈ।
ਹਾਂਜੀ, ਇੱਕ ਹਫਤਾ ਬਾਕੀ ਹੈ ਜੀ
ਕੁਛ ਦੱਸਿਆ ਸੀ ਉਹਨਾਂ ਨੇ ਪਿੱਛੋਂ ਵੀ ਕੋਈ ਬਾਰਾਂ ਤੇਰਾਂ ਤੇ ਬਾਰਾਂ ਤੇਰਾਂ ਕੋਈ ਕੱਢਿਆ ਦੁੱਧ ਦੂਜੇ?
ਵੀਰ। ਤੇਰਾਂ ਚੌਦਾਂ ਕਿਲੋ ਦੁੱਧ ਕਹਿੰਦੇ ਸੀ ਉਹ ਚ ਆਇਆ।
ਤੇਰਾਂ ਚੌਦਾਂ, ਠੀਕ ਆ।
ਹਾਂਜੀ,
ਤੇ ਆਪਣੇ ਕੋਲ ਹੁਣ ਮੰਨ ਲਈਏ ਤੀਜਾ ਸੂਆ ਆਪਾਂ ਮੰਨਦੇ ਆ ਵੀ ਚਲੋ ਤੀਜਾ ਸੂਆ ਚ ਸੂਣ ਵਾਲੀ ਆ, ਠੀਕ ਆ।
ਤੀਜਾ ਸੂਆ ਆਪਾਂ ਮੰਨਦੇ ਹਾਂ। ਹਾਂਜੀ, ਤੀਜਾ ਹੀ ਮੰਨਦੇ ਆਪਾਂ। ਹਾਂਜੀ, ਬਿਲਕੁਲ ਜੀ।
ਤੇ ਉਮੀਦ ਕਰਦੇ ਆ ਵੀ ਜਿਹੋ ਜਿਹਾ ਥਣ ਭਾਂਡਾ ਵਿਖਾਲਾ ਵੀ ਕੋਈ ਚੌਦਾਂ ਪੰਦਰਾਂ ਤੋਂ ਪਲੱਸ ਜਾਂ ਚੌਦਾਂ ਪੰਦਰਾਂ ਤਾਂ ਦੇਊਗੀ ਚੰਗੀ ਸੇਵਾ ਤੇ, ਠੀਕ ਆ।
ਹਾਂਜੀ ਹਾਂਜੀ, ਦੇਊਗੀ ਦੇਊਗੀ, ਜ਼ਰੂਰ ਦੇਊਗੀ ਜੀ।
ਬਾਕੀ ਆ ਦੋਸਤੋ ਪਸ਼ੂ ਜਿਹੜੇ ਦੀ ਦੁੱਧ ਦੀ ਵੈਸੇ ਗਰੰਟੀ ਚਲੋ ਕੋਈ ਨਹੀਂ ਹੁੰਦੀਗੀ, ਬਾਕੀ ਸੇਵਾ ਠੀਕ ਆ।
ਵੀਰ ਵੱਡੀ ਮੱਝ, ਛੋਟੀ ਮੈਂ ਥੋੜਾ ਕਿਤੇ।
ਤੇ ਇੱਕ ਜ਼ਰੂਰੀ ਗੱਲ ਆ ਜਿਹੜੀ ਵੀ ਪੂਰੀ ਵੱਡੀ ਜਿਹੜੀ ਦੋਸਤੋ ਮੱਝ ਆ, ਠੀਕ ਆ, ਵੱਡੇ ਕੱਦ ਕਾਠ ਦੀ ਆ, ਸੋਹਣਾ ਸਰੀਰਕ ਢਾਂਚਾ ਬਿਲਕੁਲ। ਤੁਸੀਂ ਵੇਖੋਗੇ ਪਿੱਠ ਪੁੱਠੇ ਤੋਂ ਤੇ ਥੱਬਿਆਂ ਦੇ ਥੱਬੇ ਵੀ ਘੱਟੋ ਘੱਟ ਵੀ ਚੌੜਾਈ ਪਿੱਠ ਪੁੱਠੇ ਦੀ ਕਾਫੀ ਜ਼ਿਆਦੀ ਆ। ਇੱਕ ਹਫਤਾ ਸਮਾਂ ਬਾਕੀ ਆ ਤੇ ਉਮੀਦ ਇਹ ਹੈਗੀ ਆ ਵੀ ਦੋਸਤੋ ਬਣੂ ਤੁਹਾਨੂੰ ਪੂਰੀ, ਠੀਕ ਆ। ਥਣ ਵੀ ਬਿਲਕੁਲ ਐਨ ਜਿਹੜਾ ਦੋਸਤੋ ਆਪਾਂ ਕਿਹਾ ਵੀ ਮੁੱਠੀ ਵਾਲਾ ਤੇ ਹੱਥੀ ਚਬਾਈ ਵਾਲਾ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੱਥਾ ਬੱਲਾ ਤੇ ਬਿਲਕੁਲ ਜਿਹੜੀ ਠੋਡੀ ਆ ਇਹ ਵੀ ਵਾਈਟ ਹੈਗੀ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਨਿਸ਼ਾਨ ਪ੍ਰੋਪਰ ਆ ਤੇ ਹਫਤਾ ਇੱਕ ਬਾਕੀ ਆ।
ਹਾਂਜੀ, ਇਹ ਇੱਕ ਨੰਬਰ ਵੀਰ ਪਾਸ ਨਹੀਂ ਆ।
ਬਾਕੀ ਤਿੱਪਣ ਕਿਵੇਂ ਆ ਸੁਖਬੀਰ? ਬਿਲਕੁਲ ਪੋਲੀ ਵਰੂਗੀ, ਵਰੂ ਵਰੂ ਪੂਰੀ ਪੋਲੀ ਆਉਣ ਵਾਲੇ ਸਮੇਂ ਤੇ।
ਬਿਲਕੁਲ ਪੋਲੀ ਜੀ, ਬਿਲਕੁਲ ਪੋਲੀ। ਹਾਂਜੀ, ਪੂਰੀ ਵਰੂ ਜੀ, ਪੂਰੀ।
ਠੀਕ ਆ ਬਾਈ ਸੁਖਬੀਰ, ਦਿਖਾ ਦਈਏ ਤੋਰ ਕੇ। ਇੱਕ ਹਫਤਾ ਘੱਟੋ ਘੱਟ ਭਰਾਵੋ ਸਮਾਂ ਲੈ ਜੂਗੀ, ਇੱਕ ਹਫਤਾ, ਤੇ ਪਸੰਦ ਆਊਗੀ ਤੁਹਾਨੂੰ। ਬਹੁਤੇ ਵੀਰ ਤੁਸੀਂ ਜਿਹੜਾ ਫਾਊਂਡ ਕਰਦੇ ਪਏ ਹੋ ਦੋਸਤੋ, ਲੱਭ ਰਹੇ ਹੋ ਇਹੋ ਜਿਹੀ ਚੀਜ਼, ਤੇ ਉਹਨਾਂ ਵੀਰਾਂ ਨੂੰ ਪਹਿਲ ਜ਼ਰੂਰ ਤੁਸੀਂ ਘਰ ਪਹੁੰਚ ਕਰਕੇ ਤਸੱਲੀ ਕਰ ਸਕਦੇ ਹੋ ਜੋ ਚੀਜ਼ ਦਿਖਾਈ ਗਈ ਆ। ਆਹ ਦੇਖੋ ਸੁਖਬੀਰ, ਇੱਕ ਵਾਰੀ ਮਾੜਾ ਜਿਹਾ ਥੋੜਾ ਤੋਰ ਦਈਏ ਹੋਰ ਜੀ, ਇਹਨੂੰ ਲੰਮਾ ਇੱਕ ਵਾਰੀ ਹੋਰ ਤੋਰ ਦਈਏ, ਉਹ ਘੁਮਾ ਲਿਓ ਅੱਗੋਂ। ਆਹ ਲਓ ਜੀ,
ਕੈਮਰੇ ਕਰਕੇ ਮੈਂ ਥੋੜੀ ਜਿਹੀ ਕਾਹਲੀ ਪੈਂਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਬਾਕੀ ਜਿਹੜੀ ਦੋਸਤੋ ਹਰ ਪਾਸਿਓਂ ਹਰ ਪੱਖ ਤੋਂ ਪੂਰੀ ਆ, ਠੀਕ ਆ, ਤੇ ਪਸੰਦ ਆਊਗੀ। ਬਾਕੀ ਆਪਾਂ ਰੇਟ ਪੜਤਾ ਪੁੱਛਦੇ ਆਂ ਵੀਰ ਸੁਖਬੀਰ ਤੋਂ ਕੀ ਜਿਹੜਾ ਦੋਸਤੋ ਮੁੱਲ ਰਹੂਗਾ। ਅੱਛਾ ਫਿਰ ਕਿੰਨਾ ਕੁ ਡਿਮਾਂਡ, ਫਿਰ ਕੀ ਮੁੱਲ ਕਰਤਾ?
ਵੀਰੇ ਇਹਦੀ ਡਿਮਾਂਡ ਹੈਗੀ ਨੱਬੇ ਹਜ਼ਾਰ, ਛਿਆਸੀ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਛਿਆਸੀ ਹਜ਼ਾਰ ਦੇ।
ਹਾਂਜੀ, ਛਿਆਸੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਠੀਕ ਹੈ ਜੀ, ਮਤਲਬ ਕਿ ਹੋਰ ਵੀ ਹੋ ਜਾਊਗਾ ਥੋੜਾ ਬਹੁਤਾ ਖਿੱਚ ਕੇ,
ਹਾਂਜੀ, ਥੋੜਾ ਬਹੁਤਾ ਹੀ ਛੋਟ ਛੱਪਾ ਹੀ ਹੋਊ ਵਿੱਚ ਵੀਰ ਜੀ।
ਸੌ ਦੋ ਸੌ ਵਾਲਾ ਨਾ ਹੋਵੇ, ਕੋਈ ਹਜ਼ਾਰ ਛੱਪੇ ਵਾਲਾ ਕਰ ਦੋਗੇ।
ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਉਹ ਮਾਨ ਤਾਨ ਜ਼ਰੂਰੀ ਭੈਣ ਭਰਾ ਦਾ, ਕਿਉਂਕਿ ਦੂਰੋਂ ਨੇੜੇ ਆਉਣਾ ਹੁੰਦਾ ਹੈ।
ਹਾਂਜੀ, ਕਰ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ ਜੀ। ਹਾਂਜੀ, ਕੋਈ ਗੱਲ ਹੀ ਨਹੀਂ, ਕਰ ਦਿਆਂਗੇ ਜੀ।
ਬਿਲਕੁਲ ਜੀ। ਤੇ ਛਿਆਸੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨ ਤਾਨ ਹੋਰ ਹੋ ਜਾਊਗਾ, ਠੀਕ ਆ, ਜਿੰਨਾ ਵੀ ਗੁੰਜਾਇਸ਼ ਹੋਈ ਉਹ ਤੁਸੀਂ ਸੰਪਰਕ ਨੰਬਰ ਲਗਾਤਾਰ ਸਕਰੀਨ ਤੇ ਚੱਲਦੇ ਪਏ ਆ।
ਵੀਰ ਮੈਂ ਛੋਟੀ ਨਹੀਂ ਆ, ਸਿਆਲ ਹੁੰਦਾ ਤਾਂ ਲੱਖ ਰੁਪਈਏ ਦੀ ਮੈਂ ਵੇਚ ਦਈਦੀ ਆ।
ਹੂੰ ਬਿਲਕੁਲ।
ਹਾਂਜੀ,
ਨਹੀਂ ਵੇਖੋ ਜੀ, ਭਾਵੇਂ ਸਿਆਲ ਚਾਹੇ ਗਰਮੀ ਆ, ਕੁਆਲਿਟੀ ਦਾ ਕੁਆਲਿਟੀ ਆ। ਅੱਜ ਵੀ ਚਲੋ ਪੈਸੇ ਚੀਜ਼ ਦੇ ਲੱਗਦੇ ਆ, ਤੇ ਬਾਕੀ ਕਿਸੇ ਗੱਲੋਂ ਸ਼ੱਕ ਨਹੀਂ ਹੈਗਾ।
ਕੁਆਲਿਟੀ ਆ ਵੀਰ। ਹਾਂਜੀ, ਬਿਲਕੁਲ ਜੀ, ਬਿਲਕੁਲ।
ਪਤਲੇ ਪਿੰਡੇ ਜਾਂ ਦੋਸਤੋ, ਬਾਕੀ ਰਾਜੀ ਆ, ਫੁੱਲ ਵਜਨ ਲੋਡ ਵਾਲੀ ਆ। ਇਹ ਚੀਜ਼ਾਂ ਮੈਂ ਤਾਂ ਦੱਸਦਾ ਦੋਸਤੋ ਕਿਉਂਕਿ ਇੱਕ ਬਿਲਕੁਲ ਰੂਪ ਰੇਖਾ ਜੀ ਬਣ ਜਾਂਦੀ ਹੈ ਵੀਰਾਂ ਦੇ ਵੀ ਕੋਈ ਚੀਜ਼ ਲਿੱਸਾ ਫਿੱਕਾ ਜਾਂ ਪਸ਼ੂ ਕੋਈ ਵਿਖਾਵਾ ਹੋਰ ਚੀਜ਼ ਹੋਵੇ ਤੇ ਇੱਥੇ ਆਣ ਕੇ ਹੋਰ ਨਿਕਲੇ, ਉਹ ਕੰਮ ਨਹੀਂਗਾ। ਜੋ ਦੱਸਿਆ ਜਾਊਗਾ ਉਹ ਪ੍ਰੋਪਰ ਨਿਕਲੂਗਾ, ਠੀਕ ਆ। ਇਸ ਤੋਂ ਬਾਅਦ ਇੱਕ ਮੱਝ ਤੁਹਾਨੂੰ ਹੋਰ ਦਿਖਾ ਦਿੰਨੇ ਆ, ਇਹ ਵੀ ਬਿਲਕੁਲ ਟੁੱਕੀ ਆ, ਤਿਆਰੀ ਦੇ ਵਿੱਚ ਹੀ ਸਮਝੋ, ਤੇ ਹਫਤਾ ਲੈ ਜੂ ਇਹ ਵੀ।
ਇਹ ਵੀ ਇੱਕ ਹਫ਼ਤਾ ਲੈ ਜੂ ਮੈਂ। ਹਾਂਜੀ, ਇਹ ਵੀ ਹਫ਼ਤਾ ਲੈ ਜੂ।
ਤੇ ਸੁਖਬੀਰ ਦਿਨ ਕਿੰਨੇ ਕੁ ਕੱਢਦੀ ਆ?
ਹਾਂਜੀ, ਇਹ ਹਫਤਾ ਲੈ ਜੂ ਵੀਰ ਜੀ ਇਹ ਵੀ ਮੈਂ।
ਹੱਕ ਹਫਤਾ ਕਰ ਲੈ ਜੂਗੀ।
ਹਾਂਜੀ, ਇਹ ਵੀ ਹਫਤਾ ਲੈ ਜੂ।
ਸੂਆ ਕਿੰਨਵਾਂ ਹੋਊਗਾ ਜੀ?
ਸੂਆ ਵੀਰ ਤੀਜਾ ਹੋਊਗਾ।
ਤੀਜਾ ਸੂਆ।
ਹਾਂਜੀ।
ਲਓ ਜੀ, ਮੂੰਹ ਮੱਥਾ ਵਿਖਾਈਏ ਮਾੜਾ ਇਹਨੂੰ।
ਹਾਂਜੀ, ਵਿਖਾਓ ਜੀ।
ਆ ਜੀ, ਸੂਆ ਘੱਟੋ ਘੱਟ ਵੀ ਦੋਸਤੋ ਤੀਜਾ ਕਹਿਣ ਡਿਆ ਵੀਰ, ਠੀਕ ਆ, ਤੀਜਾ ਸੂਆ। ਤੇ ਆਹ ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਵੇਖ ਲਓ, ਮੂੰਹ ਮੱਥਾ ਵੇਖ ਲਓ, ਤਾਂ ਬਿਲਕੁਲ ਐਨ ਕਾਗਜ਼ ਵਰਗੀ ਦੀ ਬਿਲਕੁਲ ਪਤਲੀ ਚਮੜੀ, ਠੀਕ ਆ। ਸਕਿਨ ਵੇਖੋਗੇ ਬਿਲਕੁਲ ਪਤਲੀ ਆ। ਥਣ ਹਵਾਨੇ ਦਾ ਜਿਹੜਾ ਢਾਂਚਾ ਬਿਲਕੁਲ ਤੁਸੀਂ ਸਟਰਕਚਰ ਵੇਖੋਗੇ ਉਹ ਤੁਹਾਡੇ ਆ ਬਿਲਕੁਲ ਸਾਹਮਣੇ, ਠੀਕ ਆ। ਹਜੇ ਭਰੂਗੀ ਲੇਵਾ, ਹਜੇ ਘੱਟੋ ਘੱਟ ਵੀ ਹਫਤਾ ਬਾਕੀ ਆ।
ਹਾਂਜੀ ਹਾਂਜੀ, ਇਹ ਹਫਤਾ ਬਾਕੀ ਹੈ।
ਇੱਕ ਹਫਤੇ ਦੌਰਾਨ ਬਾਈ ਕਹਿੰਦਾ ਵੀ ਤਿਆਰੀ ਕਰੂਗੀ ਹਜੇ ਪੂਰੀ। ਤੇ ਸੂਆ ਕੋਈ ਤੀਜਾ ਵੀਰ ਮੰਨ ਲੇ, ਠੀਕ ਆ, ਇੱਥੇ ਕੀ ਹੈਗਾ। ਤੇ ਰੇਟ ਪੜਤਾ ਵੀ ਮੈਨੂੰ ਲੱਗਦਾ ਵੀ ਇਹਦਾ ਵਾਹਵਾ ਜਾਇਜ਼ ਹੀ ਆ, ਠੀਕ ਆ।
ਹਾਂਜੀ, ਜਾਇਜ਼ ਹੀ ਆ ਵੀਰ। ਮੁੱਲ ਪੈਂਹਠ ਹਜ਼ਾਰ, ਇਹ ਬਾਹਠ ਹਜ਼ਾਰ ਦੀ ਦੇਣੀ ਆ।
ਹਾਂ, ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ।
ਬਿਲਕੁਲ ਜਾਇਜ਼ ਮੁੱਲ ਵਿੱਚ ਹੀ ਇਹਦਾ ਕੀਤਾ, ਬਾਹਠ ਹਜ਼ਾਰ ਦੀ ਦੇਣੀ ਆ।
ਹੂੰ, ਲਿਆਓ ਜੀ ਇਹ ਵੀ ਦਿਖਾਈਏ।
ਹਾਂਜੀ
ਬਾਹਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਲੈ ਦੇ ਹੋਊਗੀ, ਮੁੱਲ ਪੈਂਹਠ ਹਨਾ ਜੋ ਵੀ ਡਿਮਾਂਡ ਆ।
ਹਾਂਜੀ, ਮੁੱਲ ਪੈਂਹਠ, ਬਾਹਠ ਹਜ਼ਾਰ ਦੀ ਦੇਵਾਂਗੇ।
ਤੇ ਆਹ ਕਰੋ ਨੋਟ ਜੀ, ਠੀਕ ਆ। ਬਾਕੀ ਸੁਖਬੀਰ ਵੀਰੇ ਥਣ ਪੂਰੇ ਚਾਰੇ ਬਿਲਕੁਲ ਤਿੱਪਣ ਦੇ ਵਿੱਚ ਓਕੇ ਆ।
ਆਪੇ ਗਰੰਟੀ ਹੋਊ ਥਣਾ ਦੀ ਵੀਰ ਜੀ।
ਲਓ ਜੀ, ਬਾਕੀ ਤਿੱਪਣ ਦੇ ਵਿੱਚ ਅੱਜ ਦੋਸਤੋ ਤੁਸੀਂ ਨੋਟ ਕਰ ਸਕਦੇ ਹੋ, ਥਣ ਬਿਲਕੁਲ ਚਾਰੇ ਤਿੱਪਣ ਦੇ ਵਿੱਚ ਇੱਕ ਸਾਰ ਆ ਤੇ ਥਣ ਲੰਬਾਈ ਦੇ ਵਿੱਚ, ਸਾਈਜ਼ ਦੇ ਵਿੱਚ ਬਿਲਕੁਲ ਤੁਹਾਡੇ ਆ ਸਾਹਮਣੇ ਆ, ਠੀਕ ਆ। ਵੀ ਪਸੰਦ ਆਊਗੀ। ਤੇ ਰੇਟ ਪੜਤਾ ਵੀ ਜਿਹੜਾ ਦੋਸਤੋ ਬਾਹਠ ਹਜ਼ਾਰ ਆ, ਲੈਣ ਦੇਣ ਬਾਹਠ ਹਜ਼ਾਰ।
ਜਾਇਜ਼ ਹੀ ਆ ਵੀਰ ਜੀ। ਦੁੱਧ ਦਸ ਕਿਲੋ ਇਹ ਵੀ ਚਵਾਊਗੀ ਜੀ।
ਬਿਲਕੁਲ ਜੀ ਬਿਲਕੁਲ, ਠੀਕ ਆ। ਬਾਕੀ ਬਹਿਣੀ ਵਾਲੇ ਪਾਸਿਓਂ, ਉਲਟ ਬਹਿਣੀ ਵਾਲੇ ਪਾਸਿਓਂ ਹਵਾਨੇ ਦਾ ਸਟਰਕਚਰ, ਮਿਲਕ ਵੇਨ ਬਿਲਕੁਲ ਐਨ ਮੋਟੀ ਪੈਪ ਵਰਗੀ, ਠੀਕ ਆ। ਤੇ ਰੇਟ ਪੜਤਾ ਵੀ ਜਿਹੜਾ ਦੋਸਤੋ ਇਸ ਮੱਝ ਦਾ ਆ ਹੈਗਾ। ਇਸ ਤੋਂ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਨੀਲੀ ਦੀ, ਉਹ ਵੀ ਚੰਗੀ ਖਾਸੀ ਜਿਹੜੀ ਦੋਸਤੋ ਮੱਝ ਆ, ਠੀਕ ਆ।
ਸਾਰੇ ਸਰੀਰ ਦੇ ਮੈਂ ਦੇ ਨਾੜਾਂ ਵੇਖੋ ਜੀ, ਬਰੀਕ ਨਾੜਾਂ ਸਾਰੇ ਸਰੀਰ ਤੇ ਮੈਂ ਦੇ।
ਤੇ ਆਹ ਵੇਖੋ ਜੀ, ਇਹਨੂੰ ਕਹਿ ਸਕਦੇ ਵੀ ਜਿਵੇਂ ਫੁਲਕਾਰੀ ਤੇ ਕਢਾਈ ਕੀਤੀ ਹੈ।
ਹਾਂਜੀ, ਬਿਲਕੁਲ ਜੀ।
ਲਓ ਜੀ, ਤੇ ਸੁਖਬੀਰ ਵੀਰੇ ਅੱਜ ਪਸ਼ੂ ਇਹ ਦੋ ਸੀ ਵਿਕਾਊ, ਤੇ ਬੋਲੀਏ ਨੰਬਰ ਆਪਣੇ।
ਹਾਂਜੀ, ਦੋ ਹੀ ਆ ਵੀਰ ਜੀ। ਨੰਬਰ ਵੀਰ ਜੀ ਮੇਰਾ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ, ਇਹਦੇ ਤੇ WhatsApp ਹੈ, ਇਹਦੇ ਤੇ ਕਾਲਿੰਗ ਆ ਜੀ।
ਹੂੰ ਹੂੰ ਠੀਕ ਹੈ ਵੀਰ।
ਠੀਕ ਹੈ ਜੀ।
ਇਹ ਨੰਬਰ ਜਿਹੜੇ ਆ ਭਰਾਵੋ ਆਪਾਂ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਕਰ ਦਿੱਤੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।